ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅੱਜ ਸਾਡੇ ਬਿਲਗਾ ਦੇ ਜੰਮਪਲ ਬ੍ਰਹਮਚਾਰੀ ਅਜੀਤ ਰਾਮ ਜੀ ਸਾਡੇ ਸਟੂਡੀਓ ਵਿੱਚ ਆਏ ਆ। ਇਹਨਾਂ ਤੋਂ ਅੱਜ ਆਪਾਂ ਬਹੁਤ ਸਾਰੇ ਉਹ ਸਵਾਲਾਂ ਦੇ ਜਵਾਬ ਲੈਣੇ ਆ ਜਿਨ੍ਹਾਂ ਬਾਰੇ ਤੁਸੀਂ ਵੀ ਸੁਣ ਕੇ ਬਹੁਤ ਕੁਝ ਤੁਹਾਨੂੰ ਜਿਹੜਾ ਆ ਉਹ ਜਾਣਨ ਦਾ ਮੌਕਾ ਮਿਲੂਗਾ। ਤੇ ਆਓ ਪਹਿਲਾਂ ਬ੍ਰਹਮਚਾਰੀ ਅਜੀਤ ਰਾਮ ਹੁਣਾਂ ਦਾ ਆਪਾਂ ਜੀਵਨ ਵੇਰਵਾ ਪਤਾ ਕਰ ਲੈਂਦੇ ਇਹਨਾਂ ਤੋਂ, ਫਿਰ ਅੱਗੇ ਅੱਗੇ ਇਹਨਾਂ ਨੂੰ ਕਰਾਂਗੇ ਸਵਾਲ। ਤੇ ਅਜੀਤ ਰਾਮ ਜੀ, BilgaNews Online ਤੇ ਤੁਹਾਡਾ ਸਵਾਗਤ ਹੈ।
ਧੰਨਵਾਦ।
ਤੇ ਅਜੀਤ ਰਾਮ ਜੀ, ਮੈਂ ਪਹਿਲਾਂ ਜਾਣਨਾ ਚਾਹੂੰਗਾ ਕਿ ਤੁਸੀਂ ਬਿਲਗੇ ਦੇ ਜੰਮਪਲ ਹੋ, ਤੁਹਾਡੇ ਮਾਤਾ ਪਿਤਾ ਦਾ ਕੀ ਨਾਮ?
ਮੇਰੇ ਮਾਤਾ ਪਿਤਾ ਦਾ ਨਾਮ, ਪਿਤਾ ਜੀ ਦਾ ਨਾਮ ਸ਼੍ਰੀ ਦੌਲਤ ਰਾਮ ਤੇ ਮਾਤਾ ਦਾ ਨਾਮ ਸ਼੍ਰੀਮਤੀ ਧੰਤ ਦੇਵੀ।
ਜੀ। ਤੇ ਫਿਰ ਵਿੱਦਿਆ ਤੁਸੀਂ ਬਿਲਗਾ ਤੋਂ ਪ੍ਰਾਪਤ ਕੀਤੀ?
ਵਿੱਦਿਆ ਬਿਲਗੇ ਦੇ ਸਕੂਲ ਤੋਂ ਹੀ ਮੈਟ੍ਰਿਕ ਪਾਸ ਕੀਤੀ ਉਸ ਸਮੇਂ।
ਜਦੋਂ ਫਿਰ ਤੁਸੀਂ ਪੜ੍ਹਾਈ ਆਪਣੀ ਪੂਰੀ ਕਰ ਲਈ ਤੇ ਉਸ ਤੋਂ ਬਾਅਦ ਫਿਰ ਰੁਜ਼ਗਾਰ ਦੇ ਜਿਹੜੀ ਜ਼ਰੂਰਤ ਹੁੰਦੀ ਪਰਿਵਾਰਕ ਤੌਰ ਤੇ, ਫਿਰ ਕਿਹੜਾ ਕੰਮ ਕੀਤਾ ਤੁਸੀਂ?
ਮੈਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਵਿੱਚ 1980 ਦੇ ਵਿੱਚ, ਮਤਲਬ ਫਿਰੋਜ਼ਪੁਰ ਦੇ ਵਿੱਚ ਸਿਲੈਕਟ ਹੋ ਗਿਆ।
ਜੀ।
ਉਹ ਮੈਂ 21.5 ਸਾਲ ਸਰਵਿਸ ਕੀਤੀ।
ਠੀਕ ਹੈ।
ਬੈਚਲਰ ਲਾਈਫ ਦਾ ਉਸ ਸਮੇਂ ਹੀ ਮੈਨੂੰ ਪਰਮਾਤਮਾ ਦਾ ਗਿਆਨ ਮਿਲਿਆ ਔਰ ਪਰਮਾਤਮਾ ਨੇ ਖੁਦ ਲਾਈਟ ਦਾ ਸਾਖਸ਼ਾਤਕਾਰ ਕਰਾਇਆ, ਕਿਉਂਕਿ ਮੇਰੇ ਪਿਛਲੇ ਜਨਮਾਂ ਦਾ ਪਾਠ ਸੀ।
ਜੀ।
ਕਿਉਂਕਿ ਮੈਂ ਇੱਕ ਸੱਚੀ ਕਹਾਣੀ ਤੁਹਾਨੂੰ ਇੱਕ ਸੁਣਾ ਦਿੰਦਾ।
ਜੀ। ਜੀ।
ਦੁਨੀਆ ਦੇ ਵਿੱਚ ਬਹੁਤ ਪ੍ਰਕਾਰ ਦੇ ਫਲ ਹੁੰਦੇ, ਅਸੀਂ ਦੁਨੀਆ ਘੁੰਮ ਕੇ ਨਹੀਂ ਖਾ ਸਕਦੇ, ਲੇਕਿਨ ਕਰਮਾਂ ਦੇ ਫਲ ਤੋਂ ਅਸੀਂ ਛੁੱਟ ਨਹੀਂ ਸਕਦੇ।
ਜੀ। ਅੱਛਾ ਜੀ।
ਜਦੋਂ ਮੇਰੇ ਪਿਤਾ ਜੀ 2 ਸਾਲ ਦੇ ਸੀ ਤੇ ਮੇਰੇ ਦਾਦੀ ਜੀ ਨੇ ਸਰੀਰ ਛੱਡਿਆ, ਤੇ ਬਚਪਨ ਤੋਂ ਫਿਰ ਮੇਰੇ ਪਿਤਾ ਜੀ ਨੂੰ ਖਾਣਾ ਖੁਦ ਬਣਾਉਣਾ ਪਿਆ।
ਜੀ। ਜੀ।
ਤੇ ਮੇਰੇ ਦਾਦਾ ਜੀ ਨੂੰ ਇੱਕ ਗਾਂ, ਐਸੀ ਸੀਲ ਗਾਂ ਮਿਲ ਗਈ ਜਿਹੜੀ ਹਰ ਬਰਿਆਈ ਹਰ ਰੋਜ਼ ਦੁੱਧ ਦੇਣ ਵਾਲੀ।
ਅੱਛਾ ਜੀ।
ਲਗਾਤਾਰ ਉਹਨਾਂ ਨੇ 8-9 ਸਾਲ ਉਹਦਾ ਦੁੱਧ ਪੀਤਾ। ਤੇ ਬਚਪਨ ਤੋਂ ਫਿਰ ਜਦੋਂ ਖਾਣਾ ਬਣਾਉਣਾ ਪਿਆ ਤਾਂ ਇੱਕ ਦਿਨ ਉਹਨਾਂ ਨੇ ਰੋਟੀ ਬਣਾ ਕੇ ਦੇਸੀ ਘਿਓ ਨਾਲ ਚੋਪੜ ਕੇ ਰੱਖੀ ਤੇ ਕੁੱਤੀ ਆਈ, ਚੱਕ ਕੇ ਤੁਰ ਪਈ।
ਜੀ। ਅੱਛਾ ਜੀ।
ਉਹਨਾਂ ਨੇ ਇੱਕ ਛੁਰੀ ਚੱਕੀ, ਉਹਦੇ ਪੇਟ ਵਿੱਚ ਮਾਰ ਦਿੱਤੀ। ਗੁੱਸੇ ਨਾਲ, ਬਚਪਨ ਸੀਗੀ, ਇੰਨੀ ਸਮਝ ਕੋਈ ਨਹੀਂ ਸੀ।
ਅੱਛਾ ਜੀ।
ਉਹਦੇ ਪੇਟ ਦੇ ਵਿੱਚ ਛੁਰੀ ਲੱਗੀ ਤਾਂ ਉਹ ਕੁੱਤੀ ਦੇ 4 ਬੱਚੇ ਸੀ, ਉਹ 4 ਬੱਚੇ ਵੀ ਖਤਮ ਹੋਏ ਤੇ ਨਾਲ ਉਹ ਕੁੱਤੀ ਵੀ ਖਤਮ ਹੋ ਗਈ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਸਾਡੇ ਪਿਤਾ ਜੀ ਸ਼ਾਦੀ ਹੁੰਦੀ ਤੇ ਸਾਡੇ 4 ਭਰਾਵਾਂ ਨੇ ਸਰੀਰ ਛੱਡਿਆ।
ਅੱਛਾ ਜੀ।
3 ਸਰੀਰ ਛੱਡ ਗਏ, ਕੋਈ 2 ਸਾਲ ਦਾ, ਕੋਈ 4 ਸਾਲ ਦਾ, ਕੋਈ 7 ਸਾਲ ਦਾ।
ਅੱਛਾ ਜੀ।
ਤੇ ਚੌਥੇ ਨੂੰ ਇੱਕ ਫਕੀਰ ਕੋਲ ਲੈ ਕੇ ਗਏ।
ਜੀ।
ਇਹ ਲਦਣਾ ਦੇ ਵਿੱਚ ਸਰਦਾਰ ਅਲੀ ਫਕੀਰ ਸੀਗੇ, ਉਹਨਾਂ ਦੇ ਖਾਨਦਾਨੀ ਫਕੀਰ ਸੀਗੇ ਉਹ।
ਜੀ। ਠੀਕ ਹੈ।
ਤੇ ਉਹਨਾਂ ਦੀ ਦਿਵਯ ਦ੍ਰਿਸ਼ਟੀ ਕੰਮ ਹੁੰਦੀ ਕਰਦੀ ਸੀ।
ਜੀ।
ਇੱਕ ਹੁੰਦੀ ਹੈ ਬੁੱਧੀ, ਇੱਕ ਹੁੰਦੀ ਹੈ ਦਿਵਯ ਬੁੱਧੀ, ਇੱਕ ਹੁੰਦੀ ਦਿਵਯ ਦ੍ਰਿਸ਼ਟੀ, ਜਿਹੜੇ ਆਉਣ ਵਾਲੇ ਸਮੇਂ ਬਾਰੇ ਪਹਿਲੇ ਹੀ ਦੱਸ ਦਿੰਦੇ।
ਅੱਛਾ ਜੀ। ਅੱਛਾ ਜੀ।
ਜਦੋਂ ਸਾਡੇ ਮੁਹੱਲੇ ਦੇ 3 ਬੱਚਿਆਂ ਨੂੰ ਉਹਨਾਂ ਕੋਲ ਲੈ ਕੇ ਗਏ, ਪਹਿਲੇ ਮੋਹਨ ਲਾਲ ਨੂੰ ਉਹਨਾਂ ਦੇ ਗੋਦ ਵਿੱਚ ਰੱਖਿਆ, ਉਹਨਾਂ ਨੇ ਕਿਹਾ, ਜਦ ਕਿ ਸਭ ਤੋਂ ਕਮਜ਼ੋਰ ਸੀ, ਬਿਮਾਰ ਸੀ, ਉਹ ਕਹਿੰਦੇ ਚੱਕ ਲਓ, ਇਹ ਪਹਿਲਵਾਨ ਬਣ ਗਿਆ।
ਜੀ।
ਦੂਸਰੇ ਨੂੰ ਰੱਖਿਆ ਹਰੀ ਰਾਮ ਉਹ ਵੀ ਨਿੰਮ ਵਾਲੇ ਚੌਂਕ ਦੇ ਲਾਗੇ ਸੀਗਾ ਉਹਨਾਂ ਦਾ ਘਰ।
ਜੀ। ਜੀ।
ਤੇ ਉਹਨਾਂ ਨੂੰ ਕਿਹਾ ਉਹ ਵਿਦਵਾਨ ਬਣ ਗਿਆ। ਉਹ ਜਨਸੰਘ ਪਾਰਟੀ ਦਾ ਲੀਡਰ ਬਣਿਆ, ਬੜਾ ਗੱਲਕਾਰ ਸੀ। ਸਾਡੇ ਭਰਾ ਨੂੰ ਜਦੋਂ ਉਹਨਾਂ ਦੀ ਗੋਦ ਵਿੱਚ ਰੱਖਿਆ ਤੇ ਉਹਨਾਂ ਨੇ ਕਿਹਾ ਇਹ ਵੀ ਚੱਕ ਲਓ, ਇਹ ਬਚੇਗਾ ਨਹੀਂ।
ਜੀ। ਜੀ।
ਅੱਗੇ ਹੋਰ ਬਹੁਤ ਹੋ ਜਾਣਗੇ, ਲੇਕਿਨ ਇੱਕ ਬੱਚਾ ਅੱਲਾ ਲੇਖੇ ਈਸ਼ਵਰ ਅਰਥ ਲਗਾ ਦੇਣਾ।
ਜੀ।
ਤਾਂ ਫਿਰ ਮੇਰੇ ਜਨਮ ਤੋਂ, ਪਿਛਲੇ ਜਨਮ ਤੋਂ ਹੀ ਸੰਸਕਾਰ ਸੇ, ਜਦੋਂ ਆਤਮਾ ਗਰਭ ਵਿੱਚ ਆ ਕੇ ਪ੍ਰਵੇਸ਼ ਕਰਦੀ ਹੈ ਤਾਂ ਆਪਣੇ ਪਿਛਲੇ ਕਰਮਾਂ ਤੇ ਜਨਮਾਂ ਅਨੁਸਾਰ ਉਹਦੇ ਆਰਗਨਸ ਬਣਦੇ, ਨੈਣ ਨਕਸ਼ ਬਣਦੇ ਆ।
ਜੀ।
ਉਹ ਫਿਰ ਮੈਂ ਜਾ ਕੇ ਇਸ ਬ੍ਰਹਮਾ ਕੁਮਾਰੀ ਈਸ਼ਵਰੀਆ ਵਿਸ਼ਵ ਵਿਦਿਆਲਿਆ ਚ ਆਉਣ ਤੇ ਮੈਂ ਗੀਤਾ ਪੜ੍ਹੀ। ਗੀਤਾ ਦੇ ਵਿੱਚ ਲਿਖਿਆ ਕਿ ਜਦੋਂ ਆਤਮਾ ਗਰਭ ਵਿੱਚ ਆ ਕੇ ਪ੍ਰਵੇਸ਼ ਕੀਤੀ ਹੈ, ਉਹ ਪੰਜਵੇਂ ਮਹੀਨੇ ਆ ਕੇ ਪ੍ਰਵੇਸ਼ ਕਰਦੀ ਹੈ, ਤਾਂ ਉਸ ਤੋਂ ਬਾਅਦ ਮਤਲਬ ਉਹ ਆਪਣੇ ਪਿਛਲੇ ਜਨਮਾਂ ਤੇ ਕਰਮਾਂ ਦੇ ਅਨੁਸਾਰ ਉਹਦੇ ਸੰਸਕਾਰ ਬਣੇ। ਜੈਸੇ ਪਿਛਲੇ ਜਨਮ 'ਚ ਵੀ ਮੈਂ ਕੋਈ ਸੰਤ ਮਹਾਤਮਾ ਹੀ ਸੀ।
ਜੀ।
ਕਿਉਂਕਿ ਜਦੋਂ ਮੈਂ ਆਪਣੇ ਘਰ ਦੇ ਵਿੱਚ, ਸਾਡਾ ਘਰ ਨੀਲੋਵਾਲ ਨਿੰਮ ਵਾਲੇ ਚੌਂਕ ਦੇ ਕੋਲ ਹੈ।
ਜੀ।
ਉਹ ਘਰ ਤੋਂ ਅਸੀਂ, ਸਾਡੀ ਦੁਕਾਨ ਮੇਨ ਰੋਡ ਦੇ ਉੱਤੇ ਹੈ। ਜਦੋਂ ਮੈਂ ਘਰੋਂ ਮਤਲਬ ਜਾਂਦਾ ਸੀ, ਉੱਥੇ ਇੱਕ ਅਨਪੜ੍ਹ ਮਾਤਾ ਉਹ ਮੈਨੂੰ ਕਹਿੰਦੀ ਹੁੰਦੀ ਸੀ, ਇਹ ਲੜਕਾ, ਆਪਣੇ ਬੱਚਿਆਂ ਨੂੰ ਕਹਿੰਦੀ ਸੀ, ਇਹ ਲੜਕਾ ਸੰਤੋਂ ਜੈਸਾ ਹੈ।
ਜੀ। ਜੀ।
ਕਿਉਂ ਕਹਿੰਦੀ ਸੀ? ਉਹ ਕਿਸੇ ਸਕੂਲ 'ਚ ਨਹੀਂ ਗਈ, ਕਿਸੇ ਕਾਲਜ 'ਚ ਨਹੀਂ ਗਈ, ਕਿਸੇ ਮੰਦਰ ਗੁਰਦੁਆਰੇ ਵੀ ਨਹੀਂ ਗਈ ਉਹ ਤੇ ਉਹ ਮੇਰੀ ਦ੍ਰਿਸ਼ਟੀ ਦੇਖਦੀ ਸੀ।
ਜੀ।
ਉਹ ਫਿਰ ਗੀਤਾ ਅਨੁਸਾਰ ਹੈ ਕਿ ਜਿਸ ਦੀ ਦ੍ਰਿਸ਼ਟੀ ਹਮੇਸ਼ਾ ਨੀਚੇ ਰਹਿੰਦੀ ਹੈ, ਉਹ ਸੰਤ ਬ੍ਰਿਤੀ ਦੀ ਆਤਮਾ ਹੈ।
ਜੀ। ਠੀਕ ਹੈ।
ਫਿਰ ਉਸ ਤੋਂ ਬਾਅਦ ਬਚਪਨ ਦੇ ਵਿੱਚ ਹੀ ਮੈਨੂੰ ਇੱਕ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਿਆ ਜਲੰਧਰ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਗਈ ਪੱਤੀ ਦੁਨੀਆ ਮਨਸੂਰ ਮਤਲਬ ਆਪਣੇ ਜੰਜ ਘਰ ਦੇ ਵਿੱਚ। ਉੱਥੇ ਮੇਰੇ ਵੱਡੇ ਭਰਾ ਨੇ ਇੱਕ ਕਿਤਾਬ ਖਰੀਦ ਕੇ ਰੱਖੀ, ਪਰਮਾਤਮਾ ਦਾ ਅਵਤਰਨ ਕਬ, ਕਿਉਂ ਤੇ ਕੈਸੇ ਹੁੰਦਾ।
ਜੀ।
ਜਦੋਂ ਇਹ ਦੁਨੀਆ ਮਤਲਬ ਤਿੰਨ ਸਟੇਜਾਂ ਮਤਲਬ ਦੁਨੀਆ ਦੀਆਂ ਹੁੰਦੀਆਂ, ਸਤੋਗੁਣੀ, ਰਜੋਗੁਣੀ ਤੇ ਤਮੋਗੁਣੀ।
ਜੀ।
ਜਦੋਂ ਇਹ ਦੁਨੀਆ, ਗੁਰਬਾਣੀ ਵਿੱਚ ਇਹਦੇ ਵਿੱਚ ਚਾਰ ਸ਼ਬਦ ਆਉਂਦੇ, ਤ੍ਰੈ ਗੁਣ ਕੀਆ ਪਸਾਰ।
ਜੀ।
ਸਤਯੁਗ ਦੇ ਵਿੱਚ ਆਤਮਾ ਜਿਹੜੀ ਸਤੋ ਪ੍ਰਧਾਨ, ਪਵਿੱਤਰ, ਸੰਪੂਰਨ, ਨਿਰਵਿਕਾਰੀ, ਜਿਨ੍ਹਾਂ ਦੀ ਅੱਜ ਵੀ ਅਸੀਂ ਮੰਦਰਾਂ ਦੇ ਵਿੱਚ ਪੂਜਾ ਕਰਦੇ ਹਾਂ।
ਜੀ।
ਪੂਜਾ ਕਿਸ ਆਧਾਰ ਤੇ ਹੁੰਦੀ ਹੈ? ਪਵਿੱਤਰਤਾ ਦੇ ਆਧਾਰ ਤੇ ਹੁੰਦੀ ਹੈ।
ਜੀ।
ਜਦੋਂ ਆਤਮਾ ਪਵਿੱਤਰ ਹੈ, ਜਦੋਂ ਸੱਚਖੰਡ ਤੇ ਧਰਤੀ ਤੇ ਆਂਦੀ ਪਵਿੱਤਰ ਹੈ, ਜਾਂਦੀ ਵੀ ਪਵਿੱਤਰ ਹੋ ਕੇ ਆਪਣੀ ਸਜ਼ਾ ਭੁਗਤ ਕੇ ਜਾਂਦੀ ਹੈ।
ਜੀ।
ਔਰ ਉਸ ਤੋਂ ਬਾਅਦ ਰਜੋਗੁਣੀ ਰਾਜਾ ਹੀ ਠਾਠ ਹੋ ਜਾਂਦਾ ਦੁਆਪਰ ਯੁੱਗ ਤੋਂ। ਕਲ ਯੁੱਗ ਦੇ ਵਿੱਚ ਅੱਜ ਸੰਪੂਰਨ ਤਮੋ ਪ੍ਰਧਾਨ ਆਤਮਾ ਹੋ ਚੁੱਕੀ, 100% ਵਿਕਾਰੀ ਔਰ ਭ੍ਰਿਸ਼ਟਾਚਾਰੀ ਹੋ ਚੁੱਕੀ ਹੈ।
ਜੀ।
ਮਤਲਬ ਇੰਨਾ ਦੁਨੀਆ ਦੇ ਵਿੱਚ ਗੰਦ ਪੈ ਚੁੱਕਿਆ। ਮੈਂ ਯੂਨੀਅਨ ਦਾ ਲੀਡਰ ਹਾਂ, ਪ੍ਰੈਸ ਸਕੱਤਰ ਹਾਂ, ਮੈਨੂੰ ਨਿਰਵਿਰੋਧ ਮਤਲਬ ਚੁਣਦੇ ਸੀਗੇ।
ਜੀ।
ਤੇ ਮੈਂ ਕਹਿੰਦਾ ਹੁੰਦਾ ਜੀ, 800 ਸਾਲ ਸਾਡੇ ਦੇਸ਼ ਨੂੰ ਮੁਸਲਮਾਨਾਂ ਨੇ ਲੁੱਟਿਆ।
ਜੀ।
ਇੱਕ ਸੋਮਨਾਥ ਦਾ ਮੰਦਿਰ ਸੋਨੇ ਦਾ ਨਹੀਂ ਸੀ, 12,000 ਮੰਦਿਰ ਸੀ ਸਾਡੇ ਸੋਨੇ ਦਾ।
ਜੀ।
800 ਸਾਲ ਮੁਸਲਮਾਨਾਂ ਨੇ ਲੁੱਟਿਆ, 400 ਸਾਲ ਅੰਗਰੇਜ਼ਾਂ ਨੇ ਲੁੱਟਿਆ, 125 ਸਾਲ ਉਹਨਾਂ ਨੇ ਰਾਜ ਕੀਤਾ, ਬਾਕੀ ਈਸਟ ਇੰਡੀਆ ਕੰਪਨੀ ਪਹਿਲੇ ਆ ਗਈ ਸੀ।
ਜੀ।
ਅੱਜ ਉਸ ਤੋਂ ਬਾਅਦ ਸਾਡੀ ਅਫਸਰਸ਼ਾਹੀ ਤੇ ਮੰਤਰੀ ਲੁੱਟ ਚੁੱਕੇ।
ਜੀ।
ਹਰ ਅਫਸਰ ਦੇ ਸਾਈਨ ਦੇ ਰੇਟ ਫਿਕਸ ਹੈ। ਮੈਂ ਖੁਦ ਨੌਕਰੀ ਕੀਤੀ, ਮੈंने ਆਪਣੇ ਅੱਖੀਂ ਦੇਖਿਆ, ਲੇਕਿਨ ਮੈਂ ਆਪਣੀ ਇਮਾਨਦਾਰੀ ਨਾਲ ਨੌਕਰੀ ਕੀਤੀ। ਇੱਕ ਛੋਟਾ ਮੁਲਾਜ਼ਮ ਹੁੰਦੇ ਹੋਏ ਵੀ ਮੈਂ ਇੱਕ ਆਫੀਸਰ ਦੀ ਤਰ੍ਹਾਂ ਰਿਹਾ।
ਠੀਕ ਹੈ।
ਜਿੱਥੇ ਮੇਰੀ ਬਦਲੀ ਹੋ ਕੇ ਜਾਂਦੀ ਸੀ, ਅਫਸਰਾਂ ਨੂੰ ਪਹਿਲੇ ਫਿਕਰ ਪੈ ਜਾਂਦਾ ਸੀਗਾ ਕਿ ਕਿੱਥੋਂ ਆ ਗਿਆ ਇਹ, ਨਾ ਖਾਂਦਾ ਨਾ ਖਾਣ ਦਿੰਦਾ।
ਅੱਛਾ ਜੀ।
ਇੱਥੇ ਰੁੜ ਕੇ ਮੇਰੀ ਬਦਲੀ ਹੋਈ, ਉੱਥੇ ਤਾਂ ਉਸ ਅਫਸਰ ਨੂੰ ਬੁਖਾਰ ਹੀ ਚੜ੍ਹ ਗਿਆ ਇਹ ਕਿੱਥੋਂ ਆ ਗਿਆ, ਕਿਉਂਕਿ ਮੈਂ ਭ੍ਰਿਸ਼ਟਾਚਾਰ ਅਫਸਰਾਂ ਦੇ ਖਿਲਾਫ ਲੜਿਆ ਔਰ ਮਤਲਬ ਮੇਰੇ ਨਾਮ ਤੇ ਹੀ ਅਫਸਰ ਡਰਦੇ ਹੁੰਦੇ ਸੀ।
ਜੀ। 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 ਜੀ।
ਭਲੇ ਮੈਂ ਛੋਟਾ ਮੁਲਾਜ਼ਮ ਰਿਹਾ, ਬਾਅਦ 'ਚ ਕਲਰਕ ਤੋਂ ਰਿਟਾਇਰ ਹੋਇਆ, ਲੇਕਿਨ ਮੇਰਾ ਨਾਮ ਪੂਰੇ ਪੰਜਾਬ ਵਿੱਚ ਰਿਹਾ।
ਠੀਕ ਹੈ।
ਠੀਕ ਹੈ ਨਾ?
ਤੇ ਅਜੀਤ ਰਾਮ ਜੀ, ਫੇ ਜਦੋਂ ਤੁਸੀਂ ਫੇ ਮਨ ਬਣਾ ਲਿਆ ਵੀ ਹੁਣ ਬ੍ਰਹਮਾਚਾਰੀ ਜਿਹੜਾ ਆ ਉਹ ਬਣ ਜਾਣਾ, ਪਿਛਲੇ ਜਨਮ ਦਾ ਤੁਹਾਨੂੰ ਇਸ ਕਹਿ ਲਓ ਅਨੁਭਵ ਸੀ, ਤੇ ਫੇਰ ਤੁਸੀਂ ਬ੍ਰਹਮਚਾਰੀ ਜਿਹੜੇ ਆ ਕਿਹੜੇ ਸੰਨ 'ਚ ਬਣੇ?
ਇੱਕ ਮਤਲਬ ਬਚਪਨ ਦੇ ਵਿੱਚ ਹੀ ਮੈਂ ਤੁਹਾਨੂੰ ਦੱਸਿਆ ਵੀ ਪਰਮਾਤਮਾ ਦਾ ਅਵਤਰਨ ਹਾਂਜੀ।
ਨਹੀਂ, ਉਹ ਤਾਂ ਤੁਸੀਂ ਜੁੜ ਗਏ ਸੀ। ਫਿਰ ਪਰਿਵਾਰ ਨੂੰ ਕਦੋਂ ਕੁ ਤੁਸੀਂ ਪਰਿਵਾਰ ਨੂੰ ਛੱਡ ਕੇ?
1982 ਦੇ ਵਿੱਚ ਮੈਂ ਫਿਰੋਜ਼ਪੁਰ ਸਰਵਿਸ ਵਿੱਚ ਹੀ ਸੀਗਾ।
ਜੀ।
ਤੇ ਉਹ ਮਤਲਬ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਦੇ ਦੁਆਰਾ ਇੱਕ ਬਹੁਤ ਭਵਯ ਸੰਮੇਲਨ ਕੀਤਾ ਸੀਗਾ, ਜਿਹਦੇ ਵਿੱਚ ਉਸ ਵੇਲੇ 1.25 ਲੱਖ ਰੁਪਈਆ ਲੱਗਿਆ ਸੀ।
ਜੀ।
82 ਦੇ ਵਿੱਚ।
82 ਦੇ ਵਿੱਚ।
ਇੱਕ ਮਤਲਬ ਸੇਠ ਸੀਗੇ, ਉਹਨਾਂ ਨੇ ਬਹੁਤ ਖਰਚਾ ਕੀਤਾ ਸੀਗਾ। ਤੇ ਉਸ ਜਦੋਂ ਮੈਂ ਮਤਲਬ ਆਪਣੇ ਤਿੰਨ ਸ਼ਹੀਦਾਂ ਦੀ ਯਾਦਗਾਰ ਰਾਜਗੁਰੂ, ਸੁਖਦੇਵ, ਭਗਤ ਸਿੰਘ ਤੇ ਬਿਲਗੇ ਦੇ ਪੈਦਾ ਹੋਣ ਕਰਕੇ ਸਾਨੂੰ ਬਿਲਗੇ ਤੇ ਮਾਣ ਵੀ ਹੈ।
ਜੀ।
ਤੇ ਅਸੀਂ ਵੀ ਸ਼ਹੀਦਾਂ ਦੀ ਜਗ੍ਹਾ ਤੇ ਹਰ ਹਫ਼ਤੇ ਜਾਂਦੇ ਸੀ।
ਠੀਕ ਹੈ।
ਇੱਕ ਦਿਨ 13 ਅਪ੍ਰੈਲ 1982 ਨੂੰ ਉੱਥੇ ਮੇਲਾ ਲੱਗਿਆ ਸੀਗਾ ਤੇ ਉਸ ਮੇਲੇ ਤੋਂ ਵਾਪਸ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਇੱਕ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਵੱਲ ਮੇਲਾ ਲੱਗਿਆ ਹੋਇਆ ਸੀਗਾ।
ਜੀ।
ਉਹਦੇ ਵਿੱਚ ਚਿੱਤਰਾਂ ਦੁਆਰਾ ਸਮਝਾਉਂਦੇ ਸੀ।
ਜੀ।
ਉਹਦੇ ਵਿੱਚ ਰਾਜ ਸੱਤਾ, ਧਰਮ ਸੱਤਾ, ਨਿਆਂ ਪ੍ਰਣਾਲੀ ਤੇ ਵਿਗਿਆਨ ਪ੍ਰਣਾਲੀ, ਚਾਰ ਸੱਤਾ ਦਿਖਾਈਆਂ ਹੋਈਆਂ ਸੀ।
ਜੀ।
ਪੰਜਵੀਂ ਸੱਤਾ ਹੈ ਈਸ਼ਵਰ ਦੀ ਸੱਤਾ, ਪਰਮਾਤਮਾ ਦੀ।
ਜੀ।
ਉਹ ਜਿਹੜੀ ਬਿਲਡਿੰਗ ਜੋ ਉਹਦੇ ਵਿੱਚ ਤਰੇੜਾਂ ਦਿਖਾਈਆਂ ਹੋਈਆਂ ਸੀ, ਇਹ ਬਿਲਡਿੰਗ ਕਦੇ ਵੀ ਗਿਰ ਸਕਦੀ ਦੁਨੀਆ।
ਠੀਕ ਹੈ।
ਕਿਉਂਕਿ ਇਹਦੇ ਲਈ ਹਜ਼ਾਰਾਂ ਟਨ ਬੰਬਾਂ, ਤਿੰਨ ਅੰਤ ਵਿੱਚ ਤਿੰਨ ਸ਼ਕਤੀਆਂ ਦੁਨੀਆ ਦੇ ਵਿੱਚ ਸਫਾਈ ਦੇ ਲਈ ਤਿਆਰ ਹੋ ਚੁੱਕੀਆਂ।
ਜੀ।
ਆਪਸੀ ਗ੍ਰਹਿ ਯੁੱਧ, ਇੰਟਰਨੈਸ਼ਨਲ ਗੈਂਗਵਾਰ ਔਰ ਅੱਤਵਾਦ ਪੂਰਾ ਫੈਲ ਚੁੱਕਿਆ। ਦੂਸਰੇ ਨੰਬਰ ਤੇ ਕੁਦਰਤੀ ਆਫਤਾਂ, ਹੜ੍ਹ, ਭੂਚਾਲ ਤੇ ਤੂਫਾਨ, ਉਹ ਵੀ ਸ਼ੁਰੂ ਹੋ ਚੁੱਕਾ ਡਰਾਮਾ।
ਜੀ।
ਅੱਜ ਹਜ਼ਾਰਾਂ ਟਨ ਜਿਹੜਾ ਸੀ ਬਰੂਦ ਬਣਾ ਕੇ ਰੱਖ ਲਿਆ।
ਜੀ।
1998 ਦੇ ਵਿੱਚ ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ ਲੇਖ ਆਇਆ ਸੀਗਾ, ਨਿਊਕਲੀਅਰ ਫਟ ਜਾਣੇ ਦੇ ਨਾਲ ਦੁਨੀਆ ਗਰਕ ਜਾਏਗੀ।
ਜੀ। ਜੀ।
ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਜਦੋਂ ਮਤਲਬ ਪ੍ਰਦੂਸ਼ਣ ਦੇ ਗਰਮ ਹਵਾ ਚੱਲਣ ਦੇ ਨਾਲ ਜੋ ਪੁਲਾੜ ਦੇ ਵਿੱਚ ਹੋਲ ਹੋ ਚੁੱਕਾ, ਉਹਦੇ ਨਾਲ ਸੂਰਜ ਦੀਆਂ ਕਿਰਨਾਂ ਧਰਤੀ ਤੇ ਸਿੱਧੀਆਂ ਪੈ ਰਹੀਆਂ।
ਜੀ।
ਉਹਦੇ ਨਾਲ ਫਿਰ ਧਰਤੀ ਦੇ ਵਿੱਚ ਉਥਲ ਪੁਥਲ ਵੀ ਹੋਏਗਾ, ਕਿਉਂਕਿ ਹੁਣ ਅਸੀਂ ਲੱਖਾਂ ਕਰੋੜਾਂ ਏਸੀ ਲਾ ਲਏ, ਪੇੜ ਲਗਾਉਂਦਾ ਨਹੀਂ ਕੋਈ।
ਠੀਕ ਹੈ।
1000 ਤੋਂ ਵੱਧ ਮੈਂ ਪੇੜ ਲਗਾ ਚੁੱਕਾ ਉਹ ਜਿਹੜੇ ਅੱਜ ਫਲ ਦੇ ਰਹੇ।
ਜੀ। ਸਹੀ ਆ।
ਕਿਉਂਕਿ ਜਿੰਨਾ ਸਾਨੂੰ ਪ੍ਰਕਿਰਤੀ ਨਾਲ ਪਿਆਰ ਕਰਾਂਗੇ, ਉਨੀ ਤੁਹਾਡੀ ਪ੍ਰਕਿਰਤੀ ਸਹੀ ਰਹੇਗੀ।
ਠੀਕ ਹੈ।
ਠੀਕ ਹੈ ਨਾ? ਅੱਜ ਮੈਂ ਫਿਟ ਫਾਟ ਹਾਂ, ਠੀਕ ਹੈ ਨਾ? ਪ੍ਰਕਿਰਤੀ ਦੀ ਸੇਵਾ ਮੈਂ ਪੇੜ 1000 ਪੇੜ ਲਗਾ ਕੇ ਤਿਆਰ ਕਰ ਚੁੱਕਾ।
ਤੇ ਅੱਜ ਕੱਲ੍ਹ ਫਿਰ ਅਜੀਤ ਰਾਮ ਜੀ ਤੁਸੀਂ ਕਿੱਥੇ ਰਹਿ ਰਹੇ ਹੋ?
ਅੱਜ ਕੱਲ੍ਹ ਮੈਂ ਪਹਿਲੇ ਸੋਨੀਪਤ ਵਿੱਚ ਬ੍ਰਹਮਾ ਕੁਮਾਰੀ ਸੰਸਥਾ ਦਾ ਮੈਂ ਉੱਥੇ ਮਤਲਬ 12 ਸਾਲ ਰਹਿ ਕੇ ਆਇਆ। ਇੱਥੇ ਰਾਹੋਂ ਦੇ ਵਿੱਚ ਸਾਡੇ ਇੱਕ ਆਸ਼ਰਮ ਦੀ ਸੇਵਾ ਸ਼ੁਰੂ ਕੀਤੀ ਹੈ।
ਜੀ।
ਕੁਦਰਤੀ ਵੱਲੋਂ ਸਾਨੂੰ ਜਿੱਥੇ ਜਿੱਥੇ ਨਵੇਂ ਆਸ਼ਰਮ ਬਣਦੇ, ਉੱਥੇ ਸੇਵਾ ਦਾ ਮੌਕਾ ਮਿਲਦਾ।
ਠੀਕ ਹੈ।
ਅੱਜ ਅਸੀਂ ਅੱਜ ਕੱਲ੍ਹ ਰਾਹੋਂ ਦੇ ਵਿੱਚ ਮਤਲਬ ਪਿਛਲੇ 6 ਮਹੀਨੇ ਤੋਂ ਆਏ ਹੋਏ ਆ।
ਤੇ ਮਾਊਂਟ ਆਬੂ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਿਆ ਦਾ ਇੰਟਰਨੈਸ਼ਨਲ ਸੰਸਥਾ ਦਾ ਹੈੱਡਕੁਆਟਰ ਹੈ, ਜਿੱਥੇ ਪੁਰਾਣਾਂ ਦੇ ਵਿੱਚ ਲਿਖਿਆ ਗਿਆ ਹੈ ਜੋ ਬ੍ਰਹਮਾ ਜੀ ਨੇ ਜੋ ਨਈ ਦੁਨੀਆ ਦੀ ਸਥਾਪਨਾ ਕੀਤੀ, ਉਹ ਅਰਾਵਲੀ ਪਹਾੜੀਆਂ ਤੇ ਕੀਤੀ।
ਜੀ।
ਅੱਜ ਫਿਰ ਸੇ ਪਰਮਾਤਮਾ ਖੁਦ ਆ ਕਰਕੇ ਨਈ ਸ੍ਰਿਸ਼ਟੀ ਦੀ ਰਚਨਾ ਦਾ ਕਾਰਜ ਆਰੰਭ ਕਰ ਚੁੱਕੇ ਹੈ।
ਜੀ। ਤੇ ਜੀ ਅਜੀਤ ਰਾਮ ਜੀ, ਜਿਵੇਂ ਤੁਸੀਂ ਬੜਾ ਵਿਸਥਾਰ ਨਾਲ ਦੱਸਿਆ, ਤੇ ਤੁਸੀਂ ਸਾਡੇ ਜਿਹੜੇ ਸਰੋਤੇ ਆ ਉਹਨਾਂ ਨੂੰ ਕੀ ਆਦੇਸ਼ ਦੇਣਾ ਚਾਹੁੰਦੇ ਆ, ਇਹ ਜਿਹੜਾ ਬ੍ਰਹਮਚਾਰੀ ਬਣ ਕੇ ਤੁਸੀਂ ਹੁਣ ਤੱਕ ਦੀਆਂ ਪ੍ਰਾਪਤੀਆਂ ਦੇ ਬਾਰੇ ਕੀ ਕਹਿਣਾ?
ਪ੍ਰਾਪਤੀਆਂ ਜ਼ਿੰਦਗੀ ਦੇ ਵਿੱਚ ਨਿਸ਼ਚਿੰਤ ਮਤਲਬ ਲਾਈਫ ਜੀ ਹੈ। ਮੇਰੇ ਆਫਿਸ 'ਚ ਵੀ ਮੈਨੂੰ ਕਹਿੰਦੇ ਹੁੰਦੇ ਸੀਗੇ, ਜ਼ਿੰਦਗੀ ਦਾ ਮਜ਼ਾ ਲੈ ਗਿਆ ਬ੍ਰਹਮਚਾਰੀ, ਕਿਉਂਕਿ ਜਿਹਦਾ ਅਸਲ ਦੇ ਵਿੱਚ ਜੋ ਪਵਿੱਤਰ ਦੁਨੀਆ ਹੁੰਦੀ ਹੈ, ਖਾਲਸ ਦੁਨੀਆ ਹੁੰਦੀ ਹੈ, ਉਹਦਾ ਉਹ ਖਾਲਸ ਉਹ ਹੀ ਬਣਦਾ ਹੈ ਜਿਹਦਾ ਮਨ, ਬਚਨ ਤੇ ਕਰਮ ਦੇ ਵਿੱਚ ਖਾਲਸ ਹੈ।
ਜੀ। ਜੀ।
ਮਨ ਤੋਂ ਵੀ ਖਾਲਸ, ਬਚਨ ਵੀ ਸ਼ੁੱਧ ਬੋਲਣਾ ਔਰ ਕਰਮ ਵੀ ਸ੍ਰੇਸ਼ਟ ਕਰਨਾ।
ਕਰਮ ਵੀ
ਪਰਮਾਤਮਾ ਨੇ ਇਹ ਵੀ ਸਾਡੇ ਮੇਰੇ ਕੋਲ ਪਾਲ ਸੇਵਾ ਲਈ ਪੰਜਾਬ ਵਿੱਚ ਕੋਹੜੀਆਂ ਦੀ ਪੈਨਸ਼ਨ ਵੀ ਮੇਰੇ ਥਰੂ ਲਾਗੂ ਹੋਈ।
ਜੀ।
ਉਸ ਵੇਲੇ ਪਹਿਲੇ ਕੋਹੜੀਆਂ ਨੂੰ ਗ੍ਰਾਂਟ ਮਿਲਦੀ ਸੀ, ਜਦੋਂ ਆਪਣੇ ਮਾਹੌਲ ਪੰਜਾਬ ਦਾ ਖਰਾਬ ਹੋਇਆ, ਗ੍ਰਾਂਟਾਂ ਬੰਦ ਹੋਈਆਂ ਤੇ ਉਹਨਾਂ ਦੀਆਂ ਗ੍ਰਾਂਟ ਉਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਸੇਵਾ ਕਰਨਾ। ਤਾਂ ਸਾਡੇ ਉੱਥੇ ਇੱਕ ਜੀਏ ਦੇ ਸਟੈਨੋ ਮੈਨੂੰ ਕਹਿੰਦੇ ਵੀ ਡਾਇਰੈਕਟਰ ਸਾਹਿਬ ਨੇ ਚਿੱਠੀ ਦੇਣੀ ਮਿਲ ਕੇ ਇਹਨਾਂ ਨੂੰ ਪੈਨਸ਼ਨ ਲੱਗਣੀ ਚਾਹੀਦੀ। ਤੇ ਡਾਇਰੈਕਟਰ ਵੀ ਸਰਦਾਰ ਜੀ ਸੀ, ਨਵੇਂ ਨਵੇਂ ਆਏ ਸੀਗੇ, ਕਹਿੰਦਾ ਮੈਨੂੰ ਤਾਂ ਇਹਦੇ ਬਾਰੇ ਹਾਲੇ ਜਾਣਕਾਰੀ ਨਹੀਂ ਹੈ, ਮੈਂ ਅਸਿਸਟੈਂਟ ਨੂੰ ਬੁਲਾਣਾ।
ਜੀ।
ਅਸਿਸਟੈਂਟ ਕਹਿੰਦਾ ਵੀ ਇਹਦੇ ਵਿੱਚ 9 ਨੰਬਰ ਕਾਲਮ ਹੈ, ਜਿਹੜਾ ਬੰਦਾ ਭੀਖ ਮੰਗਦਾ ਆਪਾਂ ਉਹਨੂੰ ਪੈਨਸ਼ਨ ਨਹੀਂ ਦਿੰਦੇ। ਤੇ ਮੇਰੇ ਮੂੰਹ ਚੋਂ ਨਿਕਲ ਗਿਆ ਕਿ ਅੱਜ ਇਹ ਗਰੀਬ ਹੈ, ਮੁਹਤਾਜ ਹੈ, ਕੋਈ ਕੰਮ ਨਹੀਂ ਕਰ ਸਕਦਾ, ਇਹਨਾਂ ਦੇ ਬੱਚੇ ਉੱਠਣਗੇ ਬੰਦੂਕ ਚੱਕਣ। ਉਹ ਡਾਇਰੈਕਟਰ ਮੈਨੂੰ ਕਹਿੰਦਾ, ਤੁਹਾਡੇ ਵਰਗੇ ਸਰਦਾਰ ਪਤਲਾ ਜਿਹਾ ਸੀਗਾ, ਕਹਿੰਦਾ ਕਾਕਾ ਹੈ ਬੜਾ ਛੋਟਾ, ਤੂੰ ਗੱਲਾਂ ਵਧੀਆ ਕਰਦਾ। ਕਹਿੰਦਾ ਬਹਿ ਜਾ। ਮੈਂ ਕਿਹਾ ਜੀ ਤੁਸੀਂ ਬੜੇ ਪੰਜਾਬ ਦੇ ਮਾਲਕ ਹੈ, ਅਸੀਂ ਤੁਹਾਡੇ ਅੱਗੇ ਕਿੱਦਾਂ ਬੈਠੀਏ? ਕਹਿੰਦਾ ਨਹੀਂ ਕਾਕਾ, ਮੈਂ ਕਹਿੰਦਾ ਬਹਿ ਜਾ।
ਜੀ। ਜੀ।
ਉਸੇ ਵੇਲੇ ਉਹਨੂੰ ਕਹਿੰਦਾ ਇਹ ਸਟੈਂਸਲ ਬਦਲ ਕੇ ਨਵਾਂ ਫਾਰਮ ਛਾਪ ਕੇ ਲਿਆ, ਇਹ 9 ਨੰਬਰ ਕਾਲਮ ਕੱਟ ਦਿਓ।
ਜੀ।
ਉਹ ਕਾਲਮ ਕੱਟ ਕੇ ਮੇਰੇ ਸਾਹਮਣੇ ਉਹਨਾਂ ਨੇ ਸੈਕਟਰੀਏਟ ਭੇਜਿਆ। 15 ਦਿਨ ਦੇ ਵਿੱਚ ਵਿੱਚ ਉਹਦਾ ਮਤਲਬ ਪਾਸ ਹੋ ਕੇ ਸਕੀਮ ਆ ਗਈ ਔਰ ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ 'ਚ ਫਾਰਮ ਵੰਡ ਦਿੱਤੇ।
ਅਜੀਤ ਰਾਮ ਜੀ, ਤੁਸੀਂ ਮੇਰੇ ਨਾਲ ਜ਼ਿਕਰ ਕਰਦੇ ਰਹਿੰਦੇ ਆ ਕਿ ਤੁਸੀਂ ਮੇਰੇ ਪਿਤਾ ਸਰਦਾਰ ਮੋਹਨ ਸਿੰਘ ਬਿਲਗਾ ਦੇ ਨਾਲ ਵੀ ਪਿਛਲੇ ਸਮੇਂ ਕੰਮ ਕੀਤਾ, ਉਹ ਤਰਕਸ਼ੀਲ ਵਿਚਾਰਾਂ ਦੇ ਧਾਰਨੀ ਸੀ, ਤੇ ਤੁਸੀਂ ਬ੍ਰਹਮਚਾਰੀ ਆ, ਉਸ ਸਮੇਂ ਨੂੰ ਯਾਦ ਕਰਕੇ ਕੀ ਕਹਿਣਾ ਚਾਹੁੰਦੇ ਆ?
ਉਹ ਬੜੇ ਸੰਘਰਸ਼ੀਲ ਸੀਗੇ ਔਰ ਸਟੱਡੀ ਬਹੁਤ ਕਰਦੇ ਸੀ, ਕਿਉਂਕਿ ਇੱਕ ਹੁੰਦਾ ਮਤਲਬ ਕਿਤਾਬਾਂ ਦਾ ਗਿਆਨ, ਇੱਕ ਹੁੰਦਾ ਪ੍ਰੈਕਟੀਕਲੀ।
ਜੀ। ਜੀ। ਜੀ।
ਮੈਂ ਬਿਲਗੇ ਤੋਂ ਦੋ ਕਮਿਊਨਿਸਟਾਂ ਨੂੰ ਵੀ ਲੈ ਕੇ ਗਿਆ ਮਾਊਂਟ ਆਬੂ, ਜਿਹੜੇ ਬਿਲਕੁਲ ਉਹ ਕਹਿੰਦੇ ਅਸੀਂ ਨਾਸਤਿਕ ਹੈ, ਆਤਮਾ ਪਰਮਾਤਮਾ ਨੂੰ ਨਹੀਂ ਮੰਨਦੇ, ਲੇਕਿਨ ਮਾਊਂਟ ਆਬੂ ਜਾ ਕੇ ਕਹਿੰਦੇ ਸਾਨੂੰ ਮਤਲਬ 6 ਮਹੀਨੇ ਲਈ ਪਾਵਰ ਵੱਧ ਜਾਂਦੀ ਹੈ।
ਜੀ। ਜੀ।
ਉਹੀ ਇੱਕ ਅਧਿਆਤਮਿਕ ਸ਼ਕਤੀ ਹੈ, ਜੋ ਪਾਵਰ ਹੈ, ਜੋ will power ਬਣਦੀ ਹੈ। ਜਦੋਂ ਬੰਦਾ ਮਤਲਬ ਪ੍ਰੈਕਟੀਕਲੀ ਜੀਵਨ ਜਦੋਂ ਬੰਦਾ ਜੀਂਦਾ ਹੈ, ਉਹਦੇ ਵਿੱਚ ਪ੍ਰੈਕਟੀਕਲ ਦੇ ਵਿੱਚ ਉਹਨੂੰ ਅਨੁਭਵ ਜਦੋਂ ਹੁੰਦੇ ਆ ਪਰਮਾਤਮਾ ਹੈ।
ਜੀ।
ਸਾਰੇ ਧਰਮਾਂ ਦੇ ਵਿੱਚ ਪਰਮਾਤਮਾ ਦਾ ਨਾਮ ਸੱਤੇ ਤੋਂ ਸ਼ੁਰੂ ਹੁੰਦਾ। ਪੰਜਾਬੀ ਵਿੱਚ ਆਪਾਂ ਕਹਿੰਦੇ ਸਤਨਾਮ, ਮੁਸਲਮਾਨ ਉਸੇ ਨੂੰ ਕਹਿੰਦੇ ਅੱਲਾ ਹੱਕ ਸੱਚ, ਕ੍ਰਿਸਚਨ ਕਹਿੰਦੇ God is one, God is light, God is truth.
तो ਸੰਸਕ੍ਰਿਤ ਵਿੱਚ ਪਹਿਲੇ ਕਿਹਾ ਗਿਆ ਸਤਿਅਮ ਸ਼ਿਵਮ ਸੁੰਦਰਮ।
ਸੁੰਦਰਮ।
ਪਰਮਾਤਮਾ ਸਤ ਹੈ, ਕਲਿਆਣਕਾਰੀ ਹੈ, ਸੁੰਦਰ ਹੈ, ਉਹਦੀ ਰਚਨਾ ਵੀ ਸੁੰਦਰ ਹੈ। कहते जिसकी रचना इतनी सुंदर वो कितना सुंदर होगा। वो सत्यम है, शिवम है, सुंदरम है और कल्याणकारी है।
ਸਹੀ।
इस समय वो खुद आकर के ब्रह्मा के द्वारा फिर से नई सृष्टि की रचना का पाठ शुरू हो चुका। 3 मिनट में पहले भी मेरी 2018 में एक वीडियो वायरल हुई ਸੀ, 3 मिनट में संसार का विनाश। ਉਹ ਮੈਂ ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ 1998 ਵਿੱਚ ਲੇਖ ਆਇਆ ਸੀਗਾ, ਨਿਊਕਲੀਅਰ ਫਟ ਜਾਣੇ ਦੇ ਨਾਲ ਦੁਨੀਆ ਗਰਕ ਜਾਏਗੀ। ਉਸ ਵੇਲੇ ਉਹਨਾਂ ਨੇ ਕਿਹਾ ਸੀਗਾ ਕਿ ਨਿਊਕਲੀਅਰ ਜਿਹੜਾ ਬੰਬ ਹੈ ਉਹਦਾ ਕੰਟਰੋਲ ਧਰਤੀ ਦੇ ਵਿੱਚ ਹੈ, ਬੰਦੇ ਦੇ ਹੱਥ ਨਹੀਂ ਹੈ।
ਜੀ। ਬੰਦ।
ਜਦੋਂ ਉਹ ਚੱਲਣਗੇ, ਕਿੱਦਾਂ ਚੱਲਣਗੇ? ਆ ਜਿਹੜੀ ਹੁਣ ਪ੍ਰਕਿਰਤੀ ਨੇ ਉਥਲ ਮੁਥਲ ਮਚਾਈ ਹੋਈ ਹੈ ਤੇ ਉਹਦੇ ਕਾਰਨ ਹੀ ਮਤਲਬ ਧਰਤੀ ਦੇ ਵਿੱਚ ਉਥਲ, ਜਿਹੜਾ ਬੰਬਾਂ ਦਾ ਕੰਟਰੋਲ ਹੈ ਉਹ ਧਰਤੀ ਦੇ ਵਿੱਚ, ਇਨਸਾਨ ਦੇ ਹੱਥ ਨਹੀਂ ਹੈ।
ਜੀ। ਜੀ। ਅੱਛਾ ਜੀ।
ਉਹ ਆਟੋਮੈਟਿਕਲੀ ਚੱਲਣਗੇ ਔਰ 3 ਮਿੰਟ ਮੇਂ ਸਾਰੀ ਦੁਨੀਆ ਦੀ ਸਫਾਈ ਦਾ ਤਿਆਰੀ ਹੋ ਚੁੱਕੀ ਹੈ।
ਜੀ।
ਹਾਂਜੀ, ਔਰ ਉਸ ਤੋਂ ਪਹਿਲਾਂ ਪਰਮਾਤਮਾ ਨਵੀਂ ਦੁਨੀਆ ਦੀ ਵੀ ਤਿਆਰੀ ਕਰ ਚੁੱਕੇ ਆ।
ਜੀ।
ਔਰ ਉਹ ਜਦੋਂ ਹੀ ਪੁਰਾਣੀ ਦੁਨੀਆ ਦੀ ਸਫਾਈ ਦਾ ਮਸਾਲਾ ਸ਼ੁਰੂ ਹੋ ਗਿਆ ਚੱਲਣਾ, 3 ਮਿੰਟ ਮੇਂ ਸਾਰਾ ਲੱਗੇਗਾ ਔਰ ਪਰਮਾਤਮਾ ਉਸ ਤੋਂ ਪਹਿਲਾਂ ਹੀ ਤਿਆਰੀ ਕਰ ਚੁੱਕਾ। ਜਿੱਦਾਂ ਆਪਾਂ ਕੋਈ ਵੀ ਫਸਲ ਬੀਜਦੇ ਹਾਂ ਤੇ ਉਹਦਾ ਮਤਲਬ ਬੀਜ ਪਹਿਲੇ ਕੱਢ ਕੇ ਰੱਖ ਲੈਂਦੇ ਹਾਂ ਕੱਟਣ ਤੋਂ ਬਾਅਦ। ਇੱਦਾਂ ਹੀ ਜਿੱਦਾਂ ਹੁਣ ਆਪਾਂ ਕਣਕ ਵੱਢੀ, ਉਹਦਾ ਬੀਜ ਵਧੀਆ ਕੱਢ ਕੇ ਰੱਖਿਆ ਹੋਇਆ, ਇਸੇ ਤਰ੍ਹਾਂ ਪਰਮਾਤਮਾ ਅੱਛੀ ਅੱਛੀ ਆਤਮਾ ਨੂੰ ਸਿਲੈਕਟ ਕਰਕੇ ਉਹਨਾਂ ਨੂੰ ਨਵੀਂ ਦੁਨੀਆ ਦੇ ਲਈ ਤਿਆਰ ਕਰਕੇ ਪੁਰਾਣੀ ਦੁਨੀਆ ਦੀ ਸਫਾਈ ਦਾ ਮਸਾਲਾ ਬਣ ਚੁੱਕਾ ਹੈ। ਉਸ ਤੋਂ ਪਹਿਲਾਂ ਪਰਮਾਤਮਾ ਕਰਕੇ प्रजापिता ब्रह्मा कुमारी ईश्वरीय विश्वविद्यालय द्वारा फिर से नई दुनिया की स्थापना का कार्य चल रहा है और चलता रहेगा और परमात्मा नई दुनिया की स्थापना करेगा। आने वाली दुनिया, आज भी आप यूट्यूब खोल के देखो, हर दुनिया विनाश का विनाश का बता रहे हैं, लेकिन आने वाली दुनिया कितना होएगी, इस तो बाद क्या होगा, ये परमात्मा खुद आकर के सारा ਦੱਸ ਚੁੱਕੇ हैं। ਹਾਂਜੀ, ਔਰ ਕਿੱਦਾਂ ਇਹ ਦੁਨੀਆ ਆਣੀ ਹੈ, ਕਿੱਦਾਂ ਅਸੀਂ ਆਪਣੀ ਅਵਸਥਾ ਬਣਾਉਣੀ ਹੈ ਔਰ ਕਿੱਦਾਂ ਨਵੀਂ ਦੁਨੀਆ ਆਣੀ ਹੈ, ਉਹ ਸਾਰੇ ਪਰਮਾਤਮਾ ਨੇ ਖੇਲ ਸਾਰਾ ਡਰਾਮਾ बता चुके हैं। और ये प्रैक्टिकली जीवन है हमारा, बड़ा ही सुखदाई जीवन हमने अपना मतलब मर्यादा पूर्वक जीता है। हमारे को ऑफिस में भी कहते थे जिंदगी का मजा ले गया ब्रह्मचारी।
ਜੀ।
ਜੀਵਨ ਦੇ ਵਿੱਚ ਤਿੰਨ ਚੀਜ਼ਾਂ ਧਾਰਨ ਕਰ ਲਓ: ਸਚਾਈ, ਸਫਾਈ, ਪਵਿੱਤਰਤਾ ਤੇ ਇਮਾਨਦਾਰੀ।
ਜੀ।
ਜਦੋਂ ਤੁਸੀਂ ਇਮਾਨਦਾਰ ਹੈ, ਤੁਹਾਨੂੰ ਕਹਿੰਦੇ ਇੱਕ ਮੈਂ ਤੁਹਾਨੂੰ ਇੱਕ ਛੋਟਾ ਸਾ ਅਨੁਭਵ ਹੋਰ ਸੁਣਾ ਦੇਣਾ।
ਜੀ।
ਮਾਊਂਟ ਆਬੂ ਵਿੱਚ ਸਾਡਾ 1986 'ਚ ਪਹਿਲਾ ਸੰਤ ਸੰਮੇਲਨ ਹੋਇਆ। ਉੱਥੇ ਭਾਰਤ ਮਾਤਾ ਮੰਦਿਰ ਦੇ ਜਿਹੜੇ ਸੰਸਥਾਪਕ ਹੋਏ ਆ, ਹਰਿਦੁਆਰ ਵਾਲੇ, ਸੱਤ ਮੰਜ਼ਿਲਾ ਮੰਦਿਰ ਹੈ, ਉਹ ਸਾਡੀ ਦਾਦੀ ਜੀ ਨੂੰ ਕਹਿੰਦੇ, "दादी जी, आपके बारे में लोगों ने हमें बहुत कुछ कहा, लेकिन यहाँ आके पता लगा कि आप लोग सच्चे हो।"
ਜੀ। ਜੀ।
ਫਿਰ ਉਹਨਾਂ ਨੇ ਇੱਕ ਸ਼ੇਰ ਬੋਲਿਆ, ਕਹਿੰਦਾ, "सच्चे नहीं डरते दीवाने किसी से, मन में जो आए कर ले खुशी से, सांच को ਆਂਚ ਨਹੀਂ।"
ਕਿਆ ਬਾਤ ਹੈ।
ਪੰਜਾਬੀ ਚ ਕਹਿੰਦੇ, ਜਿਹਦੇ ਪੱਲੇ ਸੱਚ ਤੇ ਕੋਠੇ ਚੜ੍ਹ ਕੇ ਨੱਚ।
ਨੱਚ।
ਓਮ ਸ਼ਾਂਤੀ, ਓਮ ਸ਼ਾਂਤੀ ਜੀ।
ਦੋਸਤੋ, ਤੁਸੀਂ ਅਜੀਤ ਕੁਮਾਰ ਬ੍ਰਹਮਚਾਰੀ ਤੋਂ ਦੇਖੋ ਕਿੰਨਾ ਗਿਆਨ ਜਿਹੜਾ ਆ ਉਹ ਸੁਣਿਆ, ਪ੍ਰਾਪਤ ਕੀਤਾ ਔਰ ਸਾਨੂੰ ਇਹ ਦੱਸਣ ਵਿੱਚ ਮਾਣ ਹੈ ਕਿ ਜਿਹੜਾ ਸਾਡਾ ਇਹ ਬਿਲਗਾ ਨਗਰ ਆ, ਇਤਿਹਾਸਕ ਨਗਰ ਹੈ।
ਅਸੀਂ ਵੀ ਮਤਲਬ ਮਾਣ ਦੇ ਨਾਲ ਬਾਹਰ ਦੱਸਦੇ ਹਾਂ ਵੀ ਸਾਡਾ ਬੜਾ ਪਿੰਡ ਜਿਹੜਾ ਇਤਿਹਾਸਕ ਹੈ, ਰਿਹਾ, ਇਤਿਹਾਸਕ ਵੀ ਹੈ ਔਰ ਫਰੀਡਮ ਫਾਈਟਰ ਵੀ ਹੋਏ ਜਹਾਂ, ਸੰਘਰਸ਼ੀਲ ਵੀ ਹੋਏ ਅਸੀਂ ਵੀ।
ਸੰਘਰਸ਼ੀਲ ਹੋਏ ਆ। ਤੇ ਤੁਹਾਡੇ ਵਰਗੇ ਤੁਸੀਂ ਜਿੱਦਾਂ ਬ੍ਰਹਮਚਾਰੀ ਆ ਔਰ ਦੇਖੋ ਜਨਮ ਬਿਲਗੇ ਚ ਲਿਆ, ਸੰਘਰਸ਼ ਕੀਤਾ ਤੇ ਨਾਲ ਦੁਨੀਆ ਨੂੰ ਜਿਹੜਾ ਆ ਇਹ ਉੱਪਰਲੇ ਜਿਹੜਾ ਆ ਕੁਦਰਤ ਬਾਰੇ ਵੀ ਤੁਸੀਂ ਗਿਆਨ ਦੇ ਰਹੇ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਫਿਰ ਵੀ ਜ਼ਿੰਦਗੀ ਦੇ ਵਿੱਚ ਸੰਘਰਸ਼ ਬਹੁਤ ਕੀਤਾ, ਜਿੰਨਾ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ, ਤੁਹਾਡੀ ਪ੍ਰਕਿਰਤੀ ਆਪਣੀ, ਇਹ ਵੀ ਸਾਡੀ ਪ੍ਰਕਿਰਤੀ ਹੈ, ਇਹ ਵੀ ਕੁਦਰਤ ਹੈ, ਇਹ ਵੀ ਬਿਲਕੁਲ ਠੀਕ ਰਹੇਗੀ।
ਪ੍ਰਕਿਰਤੀ ਹੈ, ਠੀਕ ਹੈ,
ਮੇਰਾ ਪਹਿਲਾਂ 98 ਕਿਲੋ weight ਸੀਗਾ, ਮੈਂ 24 ਕਿਲੋ weight ਕਮ ਕੀਤਾ ਹੈ।
ਸਹੀ ਹੈ ਜੀ, ਬਹੁਤ
ਸਾਰੇ ਮੇਰੇ ਸਾਥੀ ਕਹਿੰਦੇ ਆ ਕਿ ਤੁਸੀਂ ਪ੍ਰਕਿਰਤੀ ਦੀ ਸੇਵਾ ਕੀਤੀ ਹੈ ਔਰ ਤੁਹਾਡੀ ਪ੍ਰਕਿਰਤੀ ਵੀ ਸਹੀ ਹੈ। ਅੱਜ 66 ਸਾਲ ਦੀ ਉਮਰ 'ਚ ਵੀ ਖੁਸ਼ ਹੈ, ਮੌਜ ਮੇਂ, ਹਰ ਹਾਲ ਮੇਂ ਖੁਸ਼ਹਾਲ ਔਰ ਖੁਸ਼ ਰਹੋ, ਭਾਵੇਂ ਕੰਗਾਲ ਰਹੋ ਭਾਵੇਂ ਮਾਲਾ ਮਾਲ ਹੋ, ਲੇਕਿਨ ਖੁਸ਼ ਰਹੋ।
ਬਿਲਕੁਲ। ਤੇ
ਜ਼ਿੰਦਗੀ ਮਤਲਬ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਖੁਸ਼ੀਆਂ ਨਾਲ ਬਤੀਤ ਕਰਨੇ ਦੀ, ਔਰ ਖੁਸ਼ ਰਹੋ, ਸਦਾ ਖੁਸ਼ करते ਰਹੋ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
आपका भी बहुत बहुत धन्यवाद। ठीक है जी,
ਲਓ ਦੋਸਤੋ, ਤੁਸੀਂ ਅਜੀਤ ਰਾਮ ਬ੍ਰਹਮਚਾਰੀ ਤੋਂ ਬਹੁਤ ਗਿਆਨਵਾਨ ਗੱਲਾਂ ਸੁਣੀਆਂ ਤੇ ਇਸੇ ਤਰ੍ਹਾਂ ਤੁਹਾਨੂੰ ਅਸੀਂ ਇੱਕ ਹੋਰ ਸ਼ਖਸੀਅਤ ਨਾਲ ਆਉਣ ਵਾਲੇ ਦਿਨਾਂ 'ਚ ਮਿਲਾਵਾਂਗੇ। ਬਹੁਤ ਬਹੁਤ ਧੰਨਵਾਦ।
ਓਕੇ ਜੀ। ਓਮ ਸ਼ਾਂਤੀ, ਓਮ ਸ਼ਾਂਤੀ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।